ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਸਤਿ ਸ਼੍ਰੀ ਅਕਾਲ ਮੇਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਦੇਖੋ ਜੀ, ਗਿਆਰਾਂ ਵਜੇ ਦਾ ਹੋ ਗਿਆ ਟਾਈਮ ਤੇ ਅੱਜ ਦਿਨ ਹੈਗਾ ਐਤਵਾਰ, ਛੁੱਟੀ ਵਾਲਾ ਦਿਨ ਆ, ਪਰ ਕੰਮ ਆਪਣੇ ਓਨੇ ਹੁੰਦੇ ਆ, ਆਪਾਂ ਓਨੇ ਬਿਜੀ ਹੁੰਦੇ ਆ। ਤੇ ਤਰੀਕ ਹੈਗੀ ਆ ਅਠਾਈ ਸਤੰਬਰ ਹੈ ਨਾ, ਦੁਪਹਿਰ ਦਾ ਹੋ ਗਿਆ ਟਾਈਮ ਤੇ ਰੋਟੀ ਪਾਣੀ ਖਾ ਪਕਾ ਲਿਆ। ਤੇ ਅੱਜ ਮੈਂ ਤੁਹਾਡੇ ਨਾਲ ਮਹਿਕ ਭੈਣ ਦੇ ਬਾਰੇ ਇੱਕ ਨਵੀਂ ਅਪਡੇਟ ਲੈ ਕੇ ਆਈ ਆ। ਤੁਸੀਂ ਮੇਰੇ ਪਿਛਲੀ ਵੀਡੀਓ ਦੇਖੀਆਂ ਹੋਣਗੀਆਂ ਨਾ, ਤੇ ਉਹਨਾਂ ਬਾਰੇ ਵੀਡੀਓ ਪਾਈਆਂ ਮੈਂ ਤੇ ਇੱਕ ਨਵੀਂ ਅਪਡੇਟ ਆਈ ਆ। ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਣੇ ਵਿਚਾਰ ਦੱਸਿਓ ਭੈਣਾਂ ਭਰਾ ਹਨਾ, ਵੀ ਜਿਹੜਾ ਉਹਨਾਂ ਦਾ ਨਵਾਂ ਬਲੌਗ ਆਇਆ। ਨਵਾਂ ਬਲੌਗ ਵੀ ਕਾਹਦਾ ਐਪੀਸੋਡ ਲਿਖਿਆ ਹੁੰਦਾ ਤੇ ਉਹ ਐਪੀਸੋਡ ਸੱਤਵਾਂ ਅੱਠਵਾਂ ਇੱਦਾਂ ਲਿਖਿਆ ਹੁੰਦਾ ਆ। ਤੇ ਭੈਣ ਹੁਣ ਗਏ ਹਰਿਮੰਦਰ ਸਾਹਿਬ ਮੱਥਾ ਟੇਕਣ ਤੇ ਟਾਈਟਲ ਉਹਨਾਂ ਨੇ ਰੱਖਿਆ ਸੀ ਟਾਈਟਲ ਵੀ ਤੁਹਾਡੇ ਸਵਾਲਾਂ ਦੇ ਜਵਾਬ ਦੇਵਾਂਗੇ। ਦੇਖੋ ਜੀ, ਮੈਂ ਸਾਰਾ ਬਲੌਗ ਦੇਖਿਆ ਨਾ, ਮੈਨੂੰ ਕੋਈ ਸਵਾਲ ਦਾ ਜਵਾਬ ਨਹੀਂ ਮਿਲਿਆ ਹੈਗਾ। ਤੇ ਪਤਾ ਨਹੀਂ ਹੈ ਨਾ ਉਹਨਾਂ ਨੇ ਜਿੱਦਾਂ ਕਹਿ ਲਓ ਵੀ ਵੀ ਮੈਂ ਕਮੈਂਟ ਪੜ੍ਹੇ ਉਹਨਾਂ ਦੇ ਸਾਰੇ ਹੈ ਨਾ, ਤੇ ਕਮੈਂਟਾਂ ਤੋਂ ਮੈਨੂੰ ਐਂ ਲੱਗਾ ਵੀ ਵਾਕਿਆ ਵਿਊ ਵਾਲੀ ਗੱਲ ਹੋਈ ਹੈ ਨਾ, ਬਸ ਵਿਊ ਤੱਕ ਮਤਲਬ ਲਿਆ। ਤੇ ਜਿਹੜੇ ਲੋਕਾਂ ਦੇ ਸਵਾਲ ਆ, ਜਿੱਦਾਂ ਕਹਿ ਲਓ ਆਪਣੇ ਨਾਲ YouTube family ਸਾਡੀ ਜੁੜੀ ਹੁੰਦੀ ਆ, ਤਾਂ ਆਪਣਾ ਫਰਜ਼ ਹੁੰਦਾ ਆਪਾਂ ਉਹਨਾਂ ਦੇ ਸਵਾਲਾਂ ਦੇ ਜਵਾਬ ਦਈਏ ਹੈ ਨਾ, ਕਿ ਉਹ ਆਪਣਾ ਯਕੀਨ ਜਿਹੜਾ ਬਣਾਉਣਾ ਬਹੁਤ ਔਖਾ ਆ ਤੇ ਜਿਹੜਾ ਯਕੀਨ ਖਤਮ ਕਰਨਾ ਉਹ ਤਾਂ ਮਿੰਟ 'ਚ ਹੋ ਜਾਂਦਾ ਨਾ। ਤੇ ਸੋ ਇਹ ਗੱਲ ਆ। ਤੇ ਉਸ ਭੈਣ ਨੇ ਕਿਸੇ ਵੀ ਯਾਨੀ ਕਮੈਂਟ ਦਾ ਕੋਈ ਰਿਪਲਾਈ ਨਹੀਂ ਕੀਤਾ ਹੈਗਾ, ਤਾਂ ਬਸ ਆਪਣੇ ਬਲੌਗ ਬਣਾਉਂਦੇ ਗਏ। ਤੇ ਲੋਕਾਂ ਨੇ ਜਿੱਦਾਂ ਕਹਿ ਲਓ ਵੀ YouTube family ਨੇ ਬਹੁਤ ਜ਼ਿਆਦਾ ਆਪੋ ਆਪਣੇ ਵਿਚਾਰ ਰੱਖੇ ਔਰ ਰੱਖਣੇ ਵੀ ਚਾਹੀਦੇ, ਉਹਨਾਂ ਦਾ ਹੱਕ ਹੈ ਨਾ ਵਿਚਾਰ ਰੱਖਣ ਦਾ ਹੈ ਨਾ। ਤੇ ਜਾਂ ਤੁਸੀਂ ਸੋਸ਼ਲ ਮੀਡੀਆ 'ਤੇ ਆ ਹੀ ਗਏ ਆ ਤੇ ਤੁਸੀਂ ਜ਼ਰੂਰ ਆਪਣੇ ਵਿਚਾਰ ਦਿਆ। ਹਾਂਜੀ, ਇੱਕ YouTube family ਇੱਕ ਇੱਦਾਂ ਦੀ ਮਤਲਬ ਫੈਮਿਲੀ ਬਣ ਜਾਂਦੀ ਜਿਹੜਾ ਆਪਣੇ ਵਿਸ਼ਵਾਸ 'ਤੇ ਟਿਕੀ ਹੁੰਦੀ ਆ, ਸਾਡੇ ਨਾਲ ਪਿਆਰ ਕਰਦੇ ਆ, ਵੀ ਸਾਡੇ 'ਤੇ ਯਕੀਨ ਰੱਖਦੇ ਆ, ਜੋ ਅਸੀਂ ਕਹਿੰਦੇ, ਜੋ ਅਸੀਂ ਕਰਦੇ ਉਹ ਸਾਡੇ ਵੱਲ ਦੇਖ ਕੇ ਕਰਦੇ ਆ ਹੈ ਨਾ। ਤੇ ਇਹ ਆਪਣਾ ਸੀ ਯਕੀਨ ਸਿਰਫ ਬਣਾਉਣਾ ਪੈਂਦਾ ਆ, ਤੇ ਇਸ ਕਰਕੇ ਆਪਾਂ ਨੂੰ ਆਪਣੇ ਵਿਸ਼ਵਾਸ ਬਣਾ ਕੇ ਹੀ ਰੱਖਣਾ ਚਾਹੀਦਾ ਹੈ ਨਾ। ਤੇ ਗੁਰੂਆਂ ਦੇ ਨਾਂ 'ਤੇ ਇੱਦਾਂ ਬਿਲਕੁਲ ਨਹੀਂ ਧੋਖਾ ਨਹੀਂ ਕਰਨਾ ਚਾਹੀਦਾ। ਦੇਖੋ ਜੀ, ਤੇ ਦੁਨੀਆ ਵੀ ਧੋਖੇਬਾਜ਼ ਅੱਜ ਕੱਲ੍ਹ ਹੈਗੀ ਆ ਤੇ ਬਹੁਤ ਤਰ੍ਹਾਂ ਦੀ ਦੁਨੀਆ। ਚਲੋ ਖੈਰ, ਭੈਣ ਨੇ ਗੁਰਦੁਆਰਾ ਸਾਹਿਬ ਚਲੋ ਗਏ, ਮੱਥਾ ਟੇਕਿਆ, ਖੈਰ ਚਲੋ ਜਾਣਾ ਵੀ ਚਾਹੀਦਾ ਹਰਿਮੰਦਰ ਸਾਹਿਬ ਹੈ ਨਾ। ਉਹਨਾਂ ਨੂੰ ਕਿਹਾ ਵੀ ਕਿਸੇ ਨੇ ਮਤਲਬ ਕਮੈਂਟ ਕਰਕੇ ਵੀ ਤੁਸੀਂ ਹਰਿਮੰਦਰ ਸਾਹਿਬ ਜਾਓ, ਮੱਥਾ ਟੇਕ ਆਓ ਨਾ, ਤੇ ਵਾਹਿਗੁਰੂ ਤੁਹਾਡੇ 'ਤੇ ਮਿਹਰ ਕਰਨਗੇ। ਚਲੋ ਅਸੀਂ ਵੀ ਕਹਿੰਦੇ ਭੈਣ ਨੂੰ ਵਾਹਿਗੁਰੂ ਆਰਾਮ ਦੇਵੇ ਹੈ ਨਾ, ਜੇ ਉਹਨਾਂ ਨੂੰ ਪ੍ਰੋਬਲਮ ਹੈਗੀ ਤਾਂ ਇੱਦਾਂ ਦੀ ਕੋਈ। ਤੇ ਔਰ ਜਿਹੜੀ ਡਿਪਰੈਸ਼ਨ ਦੀ ਜਿਹੜੀ ਪ੍ਰੋਬਲਮ ਹੈ ਨਾ, ਇਹ ਤਾਂ ਜੋ ਬਹੁਤ ਭੈੜੀ ਬਿਮਾਰੀ, ਚਲੋ ਮੰਨਦੇ ਆ ਨਾ ਪ੍ਰੋਬਲਮ ਹੈਗੀ ਆ, ਬਟ ਇੰਨਾ ਵੀ ਨਾ ਜਿੱਦਾਂ ਕਹਿ ਲਓ ਵੀ ਤੁਸੀਂ ਹੈ ਨਾ ਫਾਇਦਾ ਨਾ ਚੱਕੋ ਹੈ ਨਾ, ਵੀ ਤੁਸੀਂ ਜਵਾਬ ਤਾਂ ਦਿਓ ਹੈ ਨਾ। ਤੇ ਫਿਰ ਜਿਹਦੇ ਜੋ ਮਨ ਵਿੱਚ ਆ ਉਹਨਾਂ ਨੇ ਫਿਰ ਕਹਿਣਾ ਕਹਿਣਾ ਹੈ ਨਾ। ਸੋ ਇਹ ਗੱਲ ਆ। ਤੇ ਬਾਕੀ ਸੁਣਨ ਵਿੱਚ ਆਇਆ ਵੀ ਉਹਨਾਂ ਦੇ ਜਿਹੜੇ ਹਸਬੈਂਡ ਰਵੀ ਭਾਜੀ ਹੁਣੀ ਆ, ਉਹ ਭੈਣ ਨੂੰ ਏਅਰਪੋਰਟ 'ਤੇ ਛੱਡ ਕੇ ਗਏ ਆ ਤੇ ਆਪ ਨਹੀਂ ਆਏ ਹੈਗੇ। ਤੇ ਸਿਰਫ ਇਹ ਜੀ ਚੈਨਲ ਗਰੋ ਕਰਨ ਵਾਸਤੇ ਹੈ ਨਾ। ਤੇ ਵੀਹ ਹਜ਼ਾਰ ਮੇਰੇ ਖਿਆਲ ਵੀਹ ਹਜ਼ਾਰ ਕੇ ਹੋ ਗਏ ਸਬਸਕ੍ਰਾਈਬਰ ਤੇ ਅੱਗੇ ਨਹੀਂ ਵਧੇ ਹੈਗੇ, ਤੇ ਰੱਬ ਜਾਣੇ ਕਿਉਂ ਨਹੀਂ ਵਧੇ ਹੈਗੇ ਹੈ ਨਾ, ਵੀ ਜਾਂ ਲੋਕਾਂ ਨੂੰ ਅਸਲੀਅਤ ਪਤਾ ਲੱਗ ਗਈ ਇਹਨਾਂ ਦੀ ਜਾਂ ਕਿੱਦਾਂ ਵੀ ਹੈਗਾ ਨਾ। ਪਰ ਨਹੀਂ, ਮੈਂ ਕਹਿੰਦੀ ਪਿਆਰ ਬਣਾਈ ਰੱਖੋ ਆਪਣੀ YouTube family ਦੇ ਨਾਲ ਹੈ ਨਾ। ਤੇ ਇਹ ਇੱਕ ਦਿਨ ਦਾ ਕੰਮ ਨਹੀਂ ਹੁੰਦਾ ਹੈਗਾ, ਇਹ ਸਾਰੀ ਉਮਰ ਦਾ ਹੀ ਕੰਮ ਆ। ਤੇ ਸੋਸ਼ਲ ਮੀਡੀਆ ਦਾ ਆਪਾਂ ਸਹੀ ਫਾਇਦਾ ਉਠਾ ਸਕਦੇ ਹਾਂ ਨਾ। ਸੋ ਇਹ ਗੱਲ ਆ। ਚਲੋ ਵਧੀਆ, ਭੈਣ ਭੈਣ ਨੂੰ ਬਹੁਤ ਜ਼ਿਆਦਾ ਤੇ ਮਹਿਕ ਭੈਣ ਦੇ ਜਿਹੜੇ ਸਬਸਕ੍ਰਾਈਬਰ ਵਿਊਅਰ, ਕਿਉਂਕਿ ਉਹ ਨਵੇਂ ਤਾਂ ਹੈ ਨਹੀਂ ਗੇ, ਬਹੁਤ ਪੁਰਾਣੇ ਆ ਨਾ। ਮਹਿਕ ਭੈਣ ਦੀ ਪਛਾਣ ਪਹਿਲਾਂ ਹੀ ਬਣੀ ਹੋਈ, ਇਸ ਕਰਕੇ ਉਹਨਾਂ ਚੈਨਲ ਜਲਦੀ ਗਰੋ ਹੋ ਜਾਣਾ ਨਾ। ਤੇ ਬਟ ਇਹ ਵੀ ਆਪਣਾ ਵਿਸ਼ਵਾਸ ਵੀ ਬਣਾ ਲੈਣਾ ਨਾ ਲੋਕਾਂ ਵਿੱਚ, ਤੇ ਫੇਰ ਹੀ ਗਰੋ ਕਰਦਾ ਬੰਦਾ ਹੈ ਨਾ। ਤੇ ਝੂਠ ਬਹੁਤਾ ਚਿਰ ਨਹੀਂ ਚੱਲਦਾ ਹੁੰਦਾ ਤੇ ਝੂਠ ਜਲਦੀ ਖਤਮ ਹੋ ਜਾਂਦਾ ਹੁੰਦਾ ਹੈ। ਤੇ ਇਸ ਕਰਕੇ ਹੈ ਨਾ, ਤੇ ਭੈਣ ਪਹਿਚਾਣ ਦੇ ਮੁਹਤਾਜ ਤਾਂ ਹੈ ਨਹੀਂ ਗੇ ਨਾ, ਤੇ ਵਿਸ਼ਵਾਸ ਬਣਾਉਣਾ ਬਹੁਤ ਔਖਾ ਆ। ਸੋ ਇੱਦਾਂ ਆ। ਤੇ ਮੇਰੀ ਰਿਕੁਐਸਟ ਆ ਭੈਣ ਅੱਗੇ ਵੀ ਤੁਸੀਂ ਜੋ ਵੀ ਸਵਾਲ ਸਾਰਿਆਂ YouTube family ਦੇ ਨਾ, ਤੁਸੀਂ ਜ਼ਰੂਰ ਉਹਨਾਂ ਸਵਾਲਾਂ ਦੇ ਇੱਕ ਵਾਰੀ ਜਵਾਬ ਦਿਓ, ਤਾਂ ਜੋ ਸਾਰਿਆਂ ਨੂੰ ਸਵਾਲਾਂ ਦੇ ਜਵਾਬ ਮਿਲ ਜਾਣ ਹੈ ਨਾ। ਤੇ ਉਹਨਾਂ ਦਾ ਹੱਕ ਵੀ ਹੈ, ਕਿਉਂ ਤੁਹਾਡੇ YouTube family ਤੁਹਾਡੀ ਹੈਗੀ ਆ, ਉਹਨਾਂ ਦਾ ਪੁੱਛਣ ਦਾ ਹੱਕ ਵੀ ਹੈ ਨਾ ਸਵਾਲ, ਵੀ ਤੁਹਾਨੂੰ ਦੱਸਣ ਦਾ ਹੱਕ ਆ। ਸੋ ਇੱਦਾਂ ਆ, ਤੁਸੀਂ ਜ਼ਰੂਰ ਭੈਣ ਦੱਸੋ ਸਾਰਿਆਂ ਨੂੰ। ਤੇ ਬਾਕੀ ਜੇ ਚੈਨਲ ਗਰੋ ਕਰਨ ਦੀ ਗੱਲ ਆ, ਫਿਰ ਤਾਂ ਤੁਹਾਡੀ ਮਰਜ਼ੀ ਹੈ ਨਾ। ਚੈਨਲ ਨੂੰ ਗਰੋ ਕਰਨਾ, ਵਿਊ ਲਈ ਕਰਨਾ ਸਾਰਾ ਕੁਛ ਹੈ ਨਾ, ਤੇ ਫਿਰ ਤਾਂ ਸਹੀ ਨਹੀਂ ਹੈਗਾ ਨਾ। ਤੇ ਬਾਕੀ ਤੁਹਾਡੀ ਸੱਸ ਦੇ ਨਾਲ ਬਹੁਤ ਸੋਹਣੇ ਯਾਨੀ ਤੁਹਾਡੀ ਵੀਡੀਓ ਹੁੰਦੀਆਂ ਨਾ, ਦੇਖੀ ਦੀਆਂ, ਬਹੁਤ ਚਿਰ ਦੀਆਂ ਦੇਖੀ ਦੀ ਮੈਂ ਤਾਂ ਦੇਖਦੀ ਹੁੰਦੀ ਸੀਗੀ। ਤੇ ਕੁਕਿੰਗ ਵਾਲਿਆਂ 'ਚ ਹੁੰਦੀਆਂ ਵੀਡੀਓ ਤੇ ਐਨ ਸਾਫ਼ ਸੁਥਰੀਆਂ ਬਹੁਤ ਵਧੀਆ ਹੁੰਦੀਆਂ ਸੀਗੀਆਂ। ਤੇ ਹੁਣ ਤਾਂ ਪਤਾ ਨਹੀਂ ਕਿ ਕੀ ਪ੍ਰੋਬਲਮ ਹੋ ਗਈ। ਇੰਨਾ ਸੋਹਣਾ ਪਰਿਵਾਰ ਸੀਗਾ ਤੇ ਇੰਨੀ ਸੋਹਣੀ ਮਤਲਬ ਗੱਲਬਾਤ ਕਰਦੇ ਹੁੰਦੇ ਸੀਗੇ, ਹਲਕੀ ਹਲਕੀ ਗੱਲਾਂ ਕਰਨੀਆਂ, ਗੱਲਾਂ ਬਾਤਾਂ ਕਰਨੀਆਂ ਨਾ, ਚਲੋ ਖੈਰ ਵਧੀਆ ਲੱਗਦਾ ਸੀਗਾ। ਤੇ ਅੱਗੇ ਉਹ ਪਰਮਾਤਮਾ ਜਾਣਦਾ ਸੱਚ ਕੀ ਝੂਠ ਹੈ ਨਾ, ਜੋ ਆਪਾਂ ਨੂੰ ਲੱਗਦਾ ਆਪਾਂ ਕਹਿ ਦਿੰਦੇ ਹਾਂ ਨਾ ਜਾਂ। ਤੇ ਉਹ ਬਾਕੀ ਸਾਰੀਆਂ ਭੈਣਾਂ ਨੇ ਯਾਨੀ ਅਰਦਾਸ ਕੀਤੀ ਹੈ ਭੈਣ ਵਾਸਤੇ ਵੀ ਇਹਨਾਂ ਤੰਦਰੁਸਤੀ ਬਾਰੇ ਹੈ ਨਾ, ਵੀ ਚਲੋ ਸਾਰਿਆਂ ਦਾ ਫਰਜ਼ ਵੀ ਹੁੰਦਾ ਵੀ ਆਪਾਂ ਹਰੇਕ ਦਾ ਭਲਾ ਮੰਗੀਏ ਹੈ ਨਾ, ਮੰਗਣਾ ਵੀ ਚਾਹੀਦਾ। ਸੋ ਇਹ ਗੱਲ ਆ। ਤੇ ਤੁਸੀਂ ਵੀ ਜ਼ਰੂਰ ਆਪੋ ਆਪਣੇ ਕਮੈਂਟ ਕਰਿਓ, ਜ਼ਰੂਰ ਦੱਸਿਓ ਮੇਰੀਆਂ ਭੈਣਾਂ, ਮੇਰੇ ਭਰਾ, YouTube family ਸਾਡੀ ਹੈ ਨਾ, ਵੀ ਤੁਸੀਂ ਵੀ ਮਹਿਕ ਭੈਣ ਬਾਰੇ ਜਾਣਦੇ ਆ ਨਾ, ਵੀਡੀਓ ਦੇਖਦੇ ਰਹਿੰਦੇ ਆ ਤੇ ਤੁਹਾਨੂੰ ਵੀ ਪਤਾ ਉਹਨਾਂ ਦੇ ਬਾਰੇ ਹੈ ਨਾ, ਕਿਉਂ ਪੁਰਾਣੇ ਬਲੌਗਰ ਆ ਉਹ। ਤੇ ਇਸ ਕਰਕੇ ਜੇ ਵੀ ਉਹਨਾਂ ਨੂੰ ਪ੍ਰੋਬਲਮ ਹੈਗੀ ਆ ਤਾਂ ਉਹ ਜ਼ਰੂਰ ਵਾਹਿਗੁਰੂ ਕਿਰਪਾ ਕਰਨ ਉਹਨਾਂ ਤੇ ਹੈ ਨਾ, ਵੀ ਉਹ ਠੀਕ ਹੋ ਜਾਣ ਜਲਦੀ, ਸਹੀ ਠੀਕ ਠਾਕ ਹੋ ਜਾਣ।